ਸਿੱਧੇਸ਼ੀਰੀ ਸੰਕਟਮੋਚਨ ਹਨੂਮਾਨ ਮੰਦਿਰ ਕਮੇਟੀ ਮਹਾਲਪੁਰ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਚੰਚਲ ਵਰਮਾ ਸਮਾਜ ਸੇਵਕ ਦੀ ਅਗਵਾਈ ਵਿੱਚ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ ਹਿੰਦੂ ਧਰਮ ਤੇ ਅਪੱਤੀ ਜਨਕ ਟਿੱਪਣੀ ਕਰਨ ਵਾਲਿਆਂ ਤੇ ਸਖਤ ਨਿੰਦਾ ਕਰਦੇ ਹੋਏ ਕਿ ਆ ਕਿ ਦੀਵਾਲੀ ਦੇ ਤਿਉਹਾਰਾਂ ਤੇ ਪਟਾਕਿਆਂ ਤੇ ਲੱਗਣ ਵਾਲੇ ਦੇਵੀ-ਦੇਵਤਿਆਂ ਦੀਆਂ ਫੋਟੋਆਂ ਨੂੰ ਪੂਰੀ ਤਰ੍ਹਾਂ ਬੈਨ ਕੀਤਾ ਜਾਵੇ ਅਤੇ ਕਿਸੇ ਵੀ ਧਰਮ ਦੇ ਖਿਲਾਫ ਅਪੱਤੀ ਜਨਕ ਟਿੱਪਣੀ ਕਰਨ ਵਾਲਿਆਂ ਦੇ ਤੁਰੰਤ ਕਾਰਵਾਈ ਕੀਤੀ ਜਾਵੇ ਇਸ ਦੇ ਨਾਲ ਹੀ ਸਿੱਧੇਸ਼ੀਰੀ ਸੰਕਟਮੋਚਨ ਹਨੂਮਾਨ ਮੰਦਿਰ ਕਮੇਟੀ ਮਹਾਲਪੁਰ ਨੇ ਕਿਹਾ ਕਿ ਅਮਿਤ ਸਰ ਇੱਕ ਪਿੰਡ ਵਿੱਚ ਭਗਵਾਨ ਸ਼੍ਰੀ ਰਾਮ ਦਾ ਪੁਤਲਾ ਫੁਕਣ ਵਾਲੇ ਤੇ 302 ਦਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਆ ਜਿਹੜੀ ਹੁਣੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਕੋਲ ਇੱਕ ਮੰਨ ਵਾਲੀ ਪਿੰਡ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਤਲਾ ਫੁਕਿਆ ਉਹ ਕਾਫੀ ਨਿੰਦਨਯੋਗ ਆ ਔਰ ਪੂਰੇ ਪੰਜਾਬ ਦੇ ਵਿੱਚ ਇਸ ਧਰਮ Hindu ਧਰਮ ਦੇ ਵਿੱਚ ਗੁੱਸੇ ਦੀ ਲਹਿਰ ਆ ਉਹ ਪ੍ਰਸ਼ਾਸਨ ਨੇ ਗ੍ਰਿਫਤਾਰਤਾ ਕਰ ਲਏ ਪਰ ਉਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਤਾਂ ਜੋ ਕੋਈ ਵੀ ਇਨਸਾਨ ਗਲਤੀ ਨਾ ਕਰ ਸਕੇ ਅਜਿਹੀ ਗਲਤੀ ਜਿਹੜੀ ਪੰਜਾਬ ਦੇ ਵਿੱਚ ਦੁਬਾਰਾ ਨਾ ਹੋ ਸਕੇ ਔਰ ਆ ਦਿਵਾਲੀ ਦਾ ਸੀਜ਼ਨ ਹੈ ਇੱਕ ਹੋਰ ਗੱਲ ਆ ਕਿ ਜਿਹੜੇ ਪਟਾਕੇ ਆ ਤੇ ਦੇਵੀ-ਦੇਵਤਿਆਂ ਦੇ ਚਿੱਤਰ ਵਾਲੇ ਪਟਾਕੇ ਵਿਕਦੇ ਆ ਬਾਜ਼ਾਰ ਦੇ ਵਿੱਚ ਉਹ ਜਿਹੜੇ ਉਹਨਾਂ ਤੇ ਫੋਟੋ ਕਿਸੇ ਦੇਵੀ-ਦੇਵਤਾ ਦੀ ਨਹੀਂ ਹੋਣੀ ਚਾਹੀਦੀ ਤਾਂ ਕਿ ਉਹਨਾਂ ਦਾ ਨਰਾਜ਼ਰ ਨਾ ਹੋ ਸਕੇ ਤੇ ਇਹ ਕਾਫੀ ਹਿੰਦੂ ਧਰਮ ਦੇ ਵਿੱਚ ਇਹ ਗੱਲ ਮਾੜੀ ਸਮਝੀ ਜਾਂਦੀ ਆ ਕਿ ਆਪਾਂ ਉਹ ਜਿਹੜੇ ਪੋਸਟਰ ਆ ਸਵੇਰ ਨੂੰ ਗਲੀਆਂ ਦੇ ਵਿੱਚ ਰੁਲਦੇ ਹੁੰਦੇ ਆ ਤੇ ਇਹਦੇ ਨਾਲ ਜਿਹੜਾ ਦੇਵੀ-ਦੇਵਤਿਆਂ ਦਾ અપਮਾਨ ਹੁੰਦਾ ਇਹਨੂੰ ਵੀ ਕਦੀ ਸਹਿਣ ਨਹੀਂ ਕੀਤਾ ਜਾਊਗਾ ਮਹਤਵ ਜੀ ਇਹ ਆਪਣੇ ਹਿੰਦੂ ਧਰਮ ਨੂੰ ਅੱਗੇ ਲਿਆਉਣ ਵਾਸਤੇ ਲੋਕ ਜਿਹੜੇ ਸੋਚਦੇ ਪਏ ਆ ਔਰ ਜਿਹੜੇ ਇਹਦੇ ਖਿਲਾਫ ਚੱਲਦੇ ਪਏ ਉਹਨਾਂ ਦੇ ਜਿੱਦਾਂ ਕੋਲ ਸ਼੍ਰੀ ਰਾਮਚੰਦਰ ਜੀ ਦਾ ਪੁਤਲਾ ਉਹਨਾਂ ਨੇ ਜਿਹਨਾਂ ਸ਼ਰਸਤੀ ਲੋਕਾਂ ਨੇ ਫੰਡਸ ਕੀਤਾ ਉਹਨਾਂ ਨੂੰ ਆਪਾਂ 302 ਦਾ ਪਰਚਾ ਕੱਟਣਾ ਚਾਹੀਦਾ ਔਰ ਉਹਨਾਂ ਦੇ ਖਿਲਾਫ ਔਰ ਜਿਹੜੇ ਕੋ ਹੋਰ ਵੀ ਉਹਨਾਂ ਨੂੰ ਦੇਖ ਕੇ ਕੋਈ ਇਦਾਂ ਦੀ ਹਰਕਤ ਕੋਈ ਇਨਸਾਨ ਨਾ ਕਰੇ ਔਰ ਆਪਣੇ ਜਿਹਾ ਕਿ ਇਹ ਹਿੰਦੂ ਧਰਮ ਨੇ ਇਹ ਅੱਜ ਤੋਂ ਥੋੜੀ ਜਿਹੀ ਤਾਂ 100 ਸਾਲ ਪਹਿਲਾਂ ਸਦੀਆਂ ਤੋਂ ਚੱਲ ਚੱਲਦਾ ਆਉਂਦਾ ਆ ਤੇ ਇਹ ਜਿੱਦਾਂ ਪਹਿਲਾਂ ਆਪਣੇ ਹੁਣ ਸਕੂਲ ਚੱਲਦੇ ਆ ਉਸ ਟਾਈਮ ਪਹਿਲਾਂ गुरਕੂਲ ਚੱਲਦੇ ਸੀਗੇ ਗੁਰਕੂਲ ਦੇ ਵਿੱਚ ਜਿਹਦਾ ਆਪਣੇ ਅਲੱਗ-ਅਲੱਗ ਸਟੇਟ ਦੇ ਵਿੱਚ ਹੁੰਦਾ ਸੀਗਾ ਤੇ ਉਤੋਂ ਲੋਕਾਂ ਦਾ ਪ੍ਰਚਾਰ ਚੱਲਦਾ ਆਇਆ ਤੇ ਇਹ ਹੁਣ ਵੀ ਉਹਨੂੰ ਅੱਗੇ ਵਧਾਣ ਦਿੱਤਾ ਜਾਵੇ ਤਾਂ ਕਿ ਆਪਣੇ ਧਰਮ ਜਿਹੜਾ ਆ ਔਰ ਇਹਦੇ ਵਿੱਚ ਜਿਹੜੀ ਦੇਵੀ-ਦੇਵਤਿਆਂ ਦੀ ਫੋਟੋਆਂ ਲਾਉਂਦੇ ਆ ਲੋਕ ਆਪਣੇ ਪਟਾਕਿਆਂ ਤੇ ਇਹ ਵੀ ਨਹੀਂ ਲੱਗਣਾ ਚਾਹੀਦਾ ਇਹਦੇ ਖਿਲਾਫ ਵੀ ਆਪਾਂ ਨੂੰ ਕੁਛ ਨਾ ਕੁਛ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਜਿਹੜੀ ਨਾਕ ਕੀਤੀ ਜਾਵੇ